ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਕਾਰਵਾਈ ਤੇ ਅੱਜ ਆਖਰੀ ਦਿਨ ਹੈ। ਸਦਨ ਦੇ ਅੰਦਰ ਅੱਜ ਪੰਜਾਬ ਪੁਨਰਵਾਸ ਦੇ ਨਾਲ ਸੰਬੰਧੀ ਪ੍ਰਸਤਾਵ ਤੇ ਚਰਚਾ ਕੀਤੀ ਜਾ ਰਹੀ ਤੇ ਇਸ ਦੇ ਨਾਲ ਹੀ ਕੁਝ ਅਹਿਮ ਬਿੱਲ ਵੀ ਵਿਧਾਨ ਸਭਾ 'ਚ ਪੇਸ਼ ਕੀਤੇ ਜਾ ਸਕਦੇ ਨੇ। ਉੱਥੇ ਹੀ ਦੱਸ ਦਈਏ ਕਿ ਵਿਧਾਨ ਸਭਾ ਇਜਲਾਸ 'ਚ ਅੱਜ ਹੰਗਾਮੇਦਾਰ ਰਹਿਣ ਦੇ ਅਸਾਰ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਤੇ ਉੱਥੇ ਹੀ ਦੱਸਣਯੋਗ ਹੈ ਕਿ ਹੜ੍ਹਾਂ ਦੀ ਤਬਾਹੀ ਮਗਰੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੇਂਦਰ ਸਰਕਾਰ ਨੂੰ ਘੱਟੋ-ਘੱਟ 20,000 ਕਰੋੜ ਰੁਪਏ ਦਾ ਪੈਕੇਜ ਦੇਣ ਦੀ ਮੰਗ ਕੀਤੀ ਸੀ, ਪਰ ਕੇਂਦਰ ਸਰਕਾਰ ਨੇ ਕਿਹਾ ਕਿ ਉਹ 1600 ਕਰੋੜ ਰੁਪਏ ਦੇਵੇਗੀ। ਹਾਲਾਂਕਿ ਪੰਜਾਬ ਨੂੰ ਅਜੇ ਤੱਕ ਕੇਂਦਰ ਸਰਕਾਰ ਦੇ ਵੱਲੋਂ ਇੱਕ ਵੀ ਪੈਸਾ ਨਹੀਂ ਆਇਆ।
ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜੋ ਮਤਾ 26 ਤਾਰੀਖ ਨੂੰ ਮੈਂਨੇ ਪੇਸ਼ ਕੀਤਾ ਸੀ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਭਿਆਨਕ ਸਥਿਤੀ ਬਣੀ ਹੋਈ ਹੈ, ਉਸ ਹੜ੍ਹਾਂ ਦੀ ਸਥਿਤੀ ਤੇ ਵਿਚਾਰ ਕਰਨ ਦੇ ਲਈ, ਹੜ੍ਹਾਂ ਦੀ ਸਥਿਤੀ ਤੇ ਆਪਣੇ ਆਪਣੇ ਪੱਖ ਰੱਖਣ ਦੇ ਲਈ ਉਹ ਜਿਹੜਾ ਸੈਸ਼ਨ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਸੀ, ਅੱਜ ਵੀ ਉਸ ਤੇ ਚਰਚਾ ਹੋਣ ਦੀ ਪੂਰੀ ਸੰਭਾਵਨਾ ਹੈ। ਸੋ ਇਸ ਸੈਸ਼ਨ ਦੇ ਦੌਰਾਨ ਗੱਲ ਤਾਂ ਇਹ ਸੀ ਕਿ ਹੜ੍ਹਾਂ ਦੇ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਜਾਂਦੀ। ਸੋ ਚਰਚਾ ਹੋਈ, ਕਿਤੇ ਚੰਗੀਆਂ ਗੱਲਾਂ ਵੀ ਹੋਈਆਂ, ਕਿਤੇ ਮਾੜੀਆਂ ਗੱਲਾਂ ਵੀ ਹੋਈਆਂ, ਕਿਤੇ ਝੂਠ ਵੀ ਬੋਲਿਆ ਗਿਆ ਤੇ ਕਿਤੇ ਰਾਜਨੀਤੀ ਦੀਆਂ ਗੱਲਾਂ ਕੀਤੀਆਂ ਗਈਆਂ ਜਿਹੜੀਆਂ ਹੋਣੀਆਂ ਨਹੀਂ ਚਾਹੀਦੀਆਂ ਸੀ। ਸਿਰਫ ਤੇ ਸਿਰਫ ਗੱਲ ਇਹ ਹੋਣੀ ਚਾਹੀਦੀ ਸੀ ਕਿ ਪੰਜਾਬ ਦੇ ਹੜ੍ਹਾਂ ਦੇ ਵਿੱਚ ਕਿੱਡਾ ਵੱਡਾ ਨੁਕਸਾਨ ਹੋਇਆ, ਇਹਦਾ ਕੀ ਆਪਾਂ ਨੂੰ ਕਰਨਾ ਚਾਹੀਦਾ, ਕਿਸ ਤਰ੍ਹਾਂ ਇਹਦਾ ਹੱਲ ਹੋਣਾ ਚਾਹੀਦਾ। ਪਰ ਚਲੋ ਅਲੱਗ-ਅਲੱਗ ਬਹਿਸ ਹੋ ਗਈ। ਸੋ ਅੱਜ ਜਿਹੜੇ ਸਾਡੇ ਬੀਜੇਪੀ ਦੇ ਜਿਹੜੇ ਮੈਂਬਰ ਸਾਹਿਬਾਨ ਸਨ, ਉਦੋਂ ਗੈਰ ਹਾਜ਼ਰ ਰਹੇ ਤੇ ਅੱਜ ਕਿੱਡੇ ਦੁੱਖ ਦੀ ਗੱਲ ਆ, ਕਹਿੰਦੇ ਅਸੀਂ ਵਿਧਾਨ ਸਭਾ ਦੇ ਵਿੱਚ ਤਾਂ ਆਉਂਦੇ ਨਹੀਂ, ਅਸੀਂ ਤਾਂ ਆਪਦੇ ਇੱਕ ਪੈਰਲਲ।
और बजाय इस बात के कि यहाँ विधानसभा के अंदर बैठ के सीरियस चर्चा की जाए कि जो रेनफॉल है ये 3 गुना कैसे ज्यादा हो गई, वेदर फोरकास्ट कैसे झूठे निकल गए केंद्र सरकार के, क्लाउड बर्स्ट क्यों हो रहे हैं, इतना क्लाउड बर्स्ट क्यों हो रहे हैं बार बार, हमने क्या छेड़खानी कर दी कुदरत से। रादर देन इस सीरियस कंसर्न पे बातें करने की बजाय वो अपना अलग से ये विधानसभा की बातें ये करके और ये ऐसी बातें करके कि हम 1600 करोड़ रुपया जो है सीधा खातों में डालेंगे, इनको शर्म आनी चाहिए। इनके पास पहली बात तो संवैधानिक कोई अधिकार ही नहीं है कि ये सीधे पैसे डाल दें। ये कभी भी पैसा डलता है तो स्टेट के थ्रू डलता है। पर उससे भी बड़ी बात है, क्या ये पैसा डालना चाहते हैं या नहीं? ये डालना ही नहीं चाहते। जिस समय भारत को अन्न की जरूरत थी तो पूरे भारत के जो लीडर थे वो पंजाब के आगे घुटने टेक के बैठे थे कि दो। आज भी 20% वीट है जो पूरे भारत में पंजाब उगाता है, 12% राइस पंजाब उगाता है। और हैरानी की बात यह है कि जब तो देश को अन्न की जरूरत है तो पंजाब, जब कुर्बानियों की जरूरत है पंजाब। अंडमान निकोबार आज भी चले जाओ काले पानी में, आप बाहर जाके वहां पे देखोगे, वहां पे सिलों के ऊपर जो नाम लिखे हुए हैं सारे पंजाबियों।
ਅੱਜ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦਾ ਦੂਸਰਾ ਤੇ ਆਖਰੀ ਦਿਨ ਆ ਔਰ ਪਹਿਲੇ ਦਿਨ ਪੰਜਾਬ ਪੁਨਰਵਾਸ, ਪੰਜਾਬ ਦਾ ਪੁਨਰਵਾਸ ਕਿਵੇਂ ਹੋਣਾਗਾ, ਕਿਉਂਕਿ ਹੜ੍ਹਾਂ ਦੇ ਕਾਰਨ, ਇਸ ਸਦੀ ਦੇ ਸਭ ਤੋਂ ਭਿਆਨਕ ਹੜ੍ਹਾਂ ਦੇ ਕਾਰਨ ਪੰਜਾਬ ਵਿੱਚ ਵੱਡੀ ਪੱਧਰ ਤੇ ਤਬਾਹੀ ਹੋਈ ਔਰ ਬਹੁਤ ਸਾਰੇ ਲੋਕ ਬੇਘਰ ਹੋ ਗਏ, ਬਹੁਤ ਸਾਰੇ ਲੋਕਾਂ ਦੀ ਜ਼ਮੀਨ ਰੁੜ ਗਈ, ਬਹੁਤ ਸਾਰੇ ਲੋਕਾਂ ਦੀ ਫਸਲ ਤਬਾਹ ਹੋ ਗਈ, ਕਿਸਾਨ ਮਾਰਿਆ ਗਿਆ, ਪਸ਼ੂ ਧਨ ਬਰਬਾਦ ਹੋ ਗਿਆ ਔਰ ਗਰੀਬਾਂ ਦੇ ਘਰ ਟੁੱਟ ਗਏ। ਉਹਨੂੰ ਲੈ ਕੇ 26 ਤਰੀਕ ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਪੁਨਰਵਾਸ ਰੈਜ਼ੋਲੂਸ਼ਨ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੇਸ਼ ਹੋਇਆ ਔਰ ਲੰਬਾ ਸਮਾਂ ਉਹਦੇ ਉੱਤੇ ਚਰਚਾ ਹੋਈ ਔਰ ਅੱਜ ਵੀ ਉਹੀ ਚਰਚਾ ਜਿਹੜੀ ਕੰਟੀਨਿਊ ਰਹੂਗੀ। ਅੱਜ ਦੂਜੇ ਦਿਨ ਵੀ ਉਸੇ ਪੁਨਰਵਾਸ ਦੇ ਉੱਤੇ ਚਰਚਾ ਹੋਊਗੀ। ਪਰ ਲੇਕਿਨ ਅਫਸੋਸ, ਪਹਿਲੇ ਦਿਨ ਜਦੋਂ ਭਾਰਤੀ ਜਨਤਾ ਪਾਰਟੀ ਆਈ ਔਰ ਘੰਟਾ ਦੋ ਘੰਟੇ ਉਹਨਾਂ ਦੇ ਮੈਂਬਰ ਸਾਹਿਬਾਨ, ਉਹਨਾਂ ਦੋ ਮੈਂਬਰ ਨੇ ਪੰਜਾਬ ਵਿਧਾਨ ਸਭਾ ਚੁਣੇ ਹੋਏ, ਘੰਟਾ ਦੋ ਘੰਟੇ ਬੈਠਣ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਪਰਦਾ ਫਾਸ਼ ਹੋ ਗਿਆ, ਸਾਡੇ ਬਾਰੇ ਅੰਕੜੇ ਵਿਧਾਨ ਸਭਾ 'ਚ ਆ ਗਏ ਕਿ ਅਸੀਂ 1600 ਕਰੋੜ ਰੁਪਏ ਦਾ ਜੁਮਲਾ ਪੰਜਾਬ ਦੇ ਲੋਕਾਂ ਨਾਲ ਖੇਡਿਆ।
ਫਾਈਨਲ ਡੇ ਵੇਖੋ, ਸਾਰਾ ਸੈਸ਼ਨ ਰੀਹੈਬਿਲਿਟੇਸ਼ਨ ਤੇ ਹੋਇਆ। ਫਲੱਡਸ ਦੀ ਜਿਹੜੇ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਮੁੜ ਵਸੇਵਾ ਕਿਸ ਤਰ੍ਹਾਂ ਪੰਜਾਬ ਦਾ ਕਰਨਾ। ਬਟ ਬੜਾ ਅਨਫੋਰਚੂਨੇਟ ਹੈ, ਚੀਫ ਮਿਨਿਸਟਰ ਸਾਹਿਬ ਉਦਣ ਘੰਟਾ ਡੇਢ ਬੋਲੇ ਨੇ, ਬਟ ਜਿਹੜਾ ਰੀਹੈਬਿਲਿਟੇਸ਼ਨ ਦੀ ਗੱਲ ਹੈ, ਪੈਕੇਜ ਦੀ ਗੱਲ ਹੈ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਮੈਂ ਅੱਜ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ, ਮਾਨ ਸਾਹਿਬ, ਤੁਸੀਂ ਆਪ ਐਲਾਨ ਕੀਤਾ ਸੀ, ਕੇਜਰੀਵਾਲ ਸਾਹਿਬ ਦਾ ਖੁਦ ਦਾ ਐਲਾਨ ਸੀ ਕਿ ਐਜ਼ ਅ ਮੈਟਰ ਆਫ ਪਾਲਿਸੀ ਆਪ ਗਵਰਨਮੈਂਟ ਦੀ ਪਾਲਿਸੀ ਇਹ ਹੋਏਗੀ, ਕਿਤੇ ਵੀ ਨੁਕਸਾਨ ਫਸਲਾਂ ਦਾ 100% ਜਿੱਥੇ ਹੁੰਦਾ, 20,000 ਰੁਪਏ ਦੀ ਪਹਿਲੀ ਕਿਸ਼ਤ, ਪਹਿਲੀ ਇੰਸਟਾਲਮੈਂਟ ਅਸੀਂ ਕਿਸਾਨਾਂ ਨੂੰ ਇਮੀਡੀਏਟਲੀ।